ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਪੈਂਦੇ ਪਿੰਡ ਮੁਰਾਦਪੁਰਾ ਅਤੇ ਭੈਣੀ ਵਿਖੇ ਭਾਰੀ ਗੜੇਮਾਰੀ ਕਾਰਨ ਫਸਲਾਂ ਦੇ ਹੋਏ ਸੰਭਾਵੀ ਨੁਕਸਾਨ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਕੀਤੀ ਕਿ ਇਹਨਾਂ ਕਿਸਾਨਾਂ ਦੇ ਹੋਏ ਨੁਕਸਾਨ ਦਾ ਜਲਦ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਆਖਿਆ ਕਿ ਇਹ ਸਰਹੱਦੀ ਇਲਾਕੇ ਦੇ ਕਿਸਾਨ ਹਨ, ਇਹਨਾਂ ਕੋਲ ਬਹੁਤ ਘੱਟ ਜ਼ਮੀਨਾਂ ਹਨ ਅਤੇ ਕਮਾਈ ਦਾ ਕੋਈ ਦੂਜਾ ਸਾਧਨ ਨਹੀਂ ਹੈ, ਜਿਸ ਕਾਰਨ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਚੂੜੀਆਂ ਰੋਡ ਤੇ ਮੁਰਾਦਪੁਰਾ ਤੇ ਭੈਣੀ ਦੀ ਇਸ ਵੇਲੇ ਜ਼ਮੀਨ 'ਚ ਖੜੇ ਆ। ਮੈਂ ਦਿਖਾਉਣਾ ਚਾਹੁੰਦਾ ਕਿ ਆ ਪਰਸੋਂ ਦੇ ਗੜੇ ਪਏ ਨੇ, ਅਜੇ ਵੀ ਆ ਢੇਰ ਲੱਗਾ ਗੜਿਆਂ ਦਾ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ। ਜਿਹੜੀ ਕਣਕ ਆ ਉਹਦਾ ਨਾੜ ਟੁੱਟ ਚੁੱਕਿਆ ਵਾ ਔਰ ਉਹਨੂੰ ਜਿਹੜਾ ਛਿੱਟਾ ਆ, ਛਿੱਟੇ ਬਿਲਕੁਲ ਸੁੱਕ ਜਾਣੇ ਆ, ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਗੱਭੇ ਤੋਂ ਉੱਪਰ ਆ ਗਈ ਆ, ਛਿੱਟੇ ਬਣ ਗਏ ਆ। ਪਰ ਇਹ ਆਸ ਉਮੀਦ ਹੁੰਦੀ ਆ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ। ਆ ਦੇਖੋ ਗੜੇ, ਆ ਦੇਖੋ।
2 ਦਿਨ ਹੋ ਗਏ।
ਮੈਂ ਤਾਂ ਦਿਖਾਉਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਤੁਸੀਂ ਵੀ ਜ਼ਰੂਰ ਦੌਰਾ ਕਰੋ ਸਾਡੇ ਇਲਾਕਿਆਂ ਦਾ। ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ ਉਹ ਤਬਾਹ ਹੋਈ ਆ ਸਾਡੀ ਅੰਮ੍ਰਿਤਸਰ ਦੇ ਵਿੱਚ। ਔਰ ਸਾਰੀ ਫਸਲ, ਚਾਹੇ ਉਹ ਸਬਜ਼ੀ ਆ, ਚਾਹੇ ਕਣਕ ਆ, ਭਾਵੇਂ ਬਾਗ ਨੇ, ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ। ਘਰਾਂ ਦਾ ਵੀ ਨੁਕਸਾਨ ਹੋਇਆ, ਛੱਤਾਂ ਡਿੱਗ ਗਈਆਂ ਨੇ। ਆਹ ਹਾਲਾਤ ਨੇ ਇੱਥੇ। ਔਰ ਮੇਰੀ ਪੁਰਜੋਰ ਮੰਗ ਹੈ ਕਿ ਇਹ ਇਸ ਵੇਲੇ ਫਸਲ ਤਕਰੀਬਨ ਪੱਕਣ ਦੇ ਕੰਢੇ ਤੇ ਆਉਣ ਵਾਲੀ ਸੀ ਆ, ਵੱਧ ਤੋਂ ਵੱਧ ਆ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ। ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿਟੀਆਂ ਨੇ ਫਸਲਾਂ। ਤੁਸੀਂ ਇੱਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ, ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ, ਉਤਰ ਨਹੀਂ ਸਕਦੇ। ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋ ਗਈਆਂ ਨੇ। ਆ ਸਿਰ ਟੁੱਟ ਗਏ ਨੇ ਸਿੱਟੇ ਦਾ, ਨਾੜ ਦਾ ਜਿਹੜਾ ਮੇਨ ਪੌਦਾ ਹੁੰਦਾ ਹੈ, ਉਹਦਾ ਲੱਕ ਟੁੱਟ ਗਿਆ ਬਿਲਕੁਲ ਹੀ। ਸੋ ਸਰਕਾਰ ਇਹਦੇ ਤੇ ਧਿਆਨ ਦੇਵੇ। ਆ ਪਿੰਡਾਂ ਦੇ ਸਾਡੇ ਸਰਪੰਚ ਸਾਹਿਬਾਨ ਸਾਰੇ ਇਕੱਠੇ ਹੋਏ ਆ ਔਰ ਸਰਕਾਰਾਂ ਹੁੰਦੀਆਂ ਇਸੇ ਕੰਮ ਲਈ ਆ ਵੀ ਜੇ ਕੋਈ ਮੁਸ਼ਕਲ ਆਵੇ ਤੇ ਨਾਲ ਖਲੋਂਦੀਆਂ ਨੇ। ਮੁੱਖ ਮੰਤਰੀ ਸਾਹਿਬ, ਅੱਗੇ ਵੀ ਸਾਡੇ ਅਜਨਾਲੇ 'ਚ ਵੀ ਗੜੇਮਾਰੀ ਹੋਈ ਸੀ, ਉਹਦਾ ਵੀ ਕੋਈ ਮੁਆਵਜ਼ਾ ਨਹੀਂ ਆਇਆ। ਕਿਤੇ ਉਹ ਨਾ ਹੋਵੇ ਜਿੱਦਾਂ ਦਰਿਆ 'ਚ ਪਾਣੀ ਹੜ੍ਹ ਆਏ ਸੀ ਮਾਲਵੇ ਵਾਲੇ ਬੰਨੇ ਤੇ ਉਹਦੇ ਵੀ ਮੁਆਵਜ਼ੇ ਨਹੀਂ ਦਿੱਤੇ ਗਏ। ਤੇ ਕਿਰਪਾ ਕਰਕੇ ਅਸੀਂ ਬਾਰਡਰ ਦੇ ਵਾਲੇ ਲੋਕ ਆ, ਸਾਡੇ ਕੋਲ ਬਹੁਤੇ ਸਾਧਨ ਨਹੀਂ ਹੈਗੇ ਇੱਥੇ ਇੰਨੇ ਜ਼ਿਆਦੇ ਲੋਕਾਂ ਕੋਲ। ਛੋਟੀਆਂ ਛੋਟੀਆਂ ਜ਼ਮੀਨਾਂ ਨੇ, ਬਹੁਤ ਜ਼ਿਆਦੀਆਂ ਜ਼ਮੀਨਾਂ ਨਹੀਂ ਹੈਗੀਆਂ ਕਿਸੇ ਕੋਲ, ਕੋਈ 4 ਕਿੱਲੇ, ਕੋਈ 5 ਕਿੱਲੇ। ਸੋ ਮੇਰੀ ਸਰਕਾਰ ਤੋਂ ਮੰਗ ਹੈ, ਸਰਕਾਰ ਤੁਰੰਤ ਪਿੰਡਾਂ ਦੇ ਵਿੱਚ ਪਹੁੰਚਣ, ਤੁਹਾਡੇ ਐਮਐਲਏ ਪਹੁੰਚਣ, ਤੁਹਾਡੇ ਮੰਤਰੀ ਪਹੁੰਚਣ, ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਦਿਓ।